ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਅੱਜ ਦੇ ਇਸ ਨਵੇਂ ਸੈਸ਼ਨ ਦੇ ਵਿੱਚ। ਸੋ ਅੱਜ ਵਾਲੀ ਜਿਹੜੀ ਵੀਡੀਓ ਹੈ, ਉਹਦੇ ਵਿੱਚ ਲਈ ਨੌਜਵਾਨ ਮੁੰਡੇ ਕੁੜੀਆਂ ਲਈ ਖੁਸ਼ਖਬਰੀ ਹੈ, ਜਿਹੜੇ ਟੀਚਿੰਗ ਕਿੱਤੇ ਦੇ ਵਿੱਚ ਨੇ, ਟੀਚਿੰਗ ਪ੍ਰੋਫੈਸ਼ਨ ਦੇ ਵਿੱਚ ਨੇ, ਇੱਕ ਐਜ ਏ ਟੀਚਰ ਆਪਣਾ ਜਿਹੜਾ ਸੁਪਨਾ ਉਹ ਪੂਰਾ ਕਰਨਾ ਚਾਹੁੰਦੇ ਆ, ਤਾਂ ਉਹਨਾਂ ਲਈ ਇੱਕ ਬੜੀ ਵਧੀਆ ਓਪਰਚੁਨਿਟੀ ਜਿਹੜੀ ਉਹ ਆ ਚੁੱਕੀ ਹੈ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। Air Force School three B R D Chandigarh recruitment ਦੋ ਹਜ਼ਾਰ ਪੱਚੀ ਹੈ ਜੀ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, Air Force School three B, a private institution, has announced vacancies for the academic year ਦੋ ਹਜ਼ਾਰ ਪੱਚੀ ਛੱਬੀ, ਠੀਕ ਹੈ ਜੀ। ਤਾਂ ਏਅਰ ਫੋਰਸ ਸਕੂਲ ਦੇ ਵਿੱਚ ਜਿਹੜਾ ਹੈਗਾ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਇੱਕ ਭਰਤੀ ਜਿਹੜੀ ਉਹ ਟੀਚਰਾਂ ਦੀ ਕਰਨ ਜਾ ਰਹੇ ਹੈ ਜੀ। Applications are invited from eligible candidates age between twenty one ਤੇ ਪੰਜਾਹ ਦੇ ਵਿੱਚ, ਭਾਵ ਜਿਹੜੀ ਉਹਨਾਂ ਦੀ ਏਜ ਆ ਉਹ ਇੱਕੀ ਤੋਂ ਪੰਜਾਹ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਬਾਕੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਟੀਚਿੰਗ ਪੋਜੀਸ਼ਨ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਪੀਜੀਟੀ ਇੰਗਲਿਸ਼, ਤਾਂ ਇੰਗਲਿਸ਼ ਵਾਸਤੇ ਜਿਹੜੇ ਮੇਰੇ ਭੈਣ ਭਰਾ ਐਲੀਜੀਬਲ ਨੇ, ਉਹ ਅਪਲਾਈ ਕਰ ਸਕਦੇ ਆ ਜੀ। ਜਿਹੜੀ ਸਟਾਰਟਿੰਗ ਸੈਲਰੀ ਹੋਊਗੀ, ਉਹ ਪੈਂਤੀ ਹਜ਼ਾਰ ਰੁਪਇਆ ਹੋਊਗੀ, ਠੀਕ ਹੈ ਜੀ। ਮਾਸਟਰ ਤੁਹਾਡੀ ਇੰਗਲਿਸ਼ ਕੀਤੀ ਹੋਣੀ ਚਾਹੀਦੀ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਜਿਹੜੇ ਤੁਹਾਡੇ ਉਹ ਇੰਗਲਿਸ਼ ਤੇ ਬੀਐਡ ਦੇ ਵਿੱਚੋਂ ਜਿਹੜੇ ਮੈਂਡੇਟਰੀ ਹੈ, ਲਾਜ਼ਮੀ ਹੋਣੇ ਚਾਹੀਦੇ ਹੈ। ਇਸ ਤਰ੍ਹਾਂ ਪੀਜੀਟੀ ਫਿਜ਼ਿਕਸ, ਦੇਖੋ, ਇੰਗਲਿਸ਼ ਦੀਆਂ ਪੋਸਟਾਂ ਇੱਕ ਨੇ, ਫਿਜ਼ਿਕਸ ਦੀ ਪੋਸਟ ਵੀ ਇੱਕ ਹੈ, ਕੰਟਰੈਕਚੁਅਲ ਬੇਸ ਬੇਸ ਹੈ। ਪੈਂਤੀ ਹਜ਼ਾਰ ਰੁਪਏ ਤੁਹਾਡੀ ਬੇਸਿਕ ਤਨਖਾਹ ਹੋਊਗੀ। ਮਾਸਟਰ ਫਿਜ਼ਿਕਸ ਇਲੈਕਟ੍ਰੋਨਿਕ ਜਿਹੜੀ ਕੀਤੀ ਹੋਣੀ ਚਾਹੀਦੀ ਤੁਹਾਡੀ। ਉਸ ਤਰ੍ਹਾਂ ਪੰਜਾਹ ਪਰਸੈਂਟ ਜਿਹੜੇ ਹੈਗੇ ਨੰਬਰ ਹੋਣੇ ਚਾਹੀਦੇ ਅਤੇ ਬੀਐਡ ਜਿਹੜੀ ਉਹ ਮੈਂਡੇਟਰੀ ਹੈ। ਇਸ ਤਰ੍ਹਾਂ ਹੀ ਪੀਜੀਟੀ ਕੈਮਿਸਟਰੀ, ਸੇਮ ਜਿਹੜਾ ਇਹਨਾਂ ਨੇ ਕ੍ਰਾਈਟੇਰੀਆ ਰੱਖਿਆ ਹੋਇਆ ਜੀ। ਤਨਖਾਹ ਜਿਹੜੀ ਜੇਕਰ ਬੇਸਿਕ ਤਨਖਾਹ ਆਪਾਂ ਗੱਲ ਕਰ ਲਈਏ ਤਾਂ ਪੈਂਤੀ ਹਜ਼ਾਰ ਰੁਪਇਆ ਇਹਨਾਂ ਨੇ ਰੱਖੀ ਹੋਈ ਹੈ। ਕੰਟਰੈਕਚੁਅਲ ਹੈ, ਠੀਕ ਹੈ ਜੀ, ਠੇਕਾ ਆਧਾਰਿਤ ਹੈ। ਅਤੇ ਇਹਨਾਂ ਨੇ ਜਿਸ ਤਰ੍ਹਾਂ English, physics, chemistry, biology, mathematics, computer science, physical education ਅਤੇ ਜਿਹੜਾ ਹੈਗਾ ਸੰਸਕ੍ਰਿਤ, ਹਰ ਇੱਕ ਦੀ ਇੱਕ ਇੱਕ ਪੋਸਟ ਜਿਹੜੀ ਉਹ ਰੱਖੀ ਗਈ ਹੈ। ਤਾਂ ਜਿਹੜੀ ਸੰਸਕ੍ਰਿਤ ਦੀ ਪੋਸਟ ਹੈ, ਉਹਦੇ ਵਿੱਚ ਸੈਲਰੀ ਇਹ ਇਹ ਬਿਲਕੁਲ ਰੈਗੂਲਰ ਹੈ ਜੀ। ਦੇਖੋ, ਬਾਕੀ ਜਿਹੜੀਆਂ ਪੋਸਟਾਂ ਉਹ ਕੰਟਰੈਕਚੁਅਲ ਨੇ, ਪਰ ਜਿਹੜੀ ਸੰਸਕ੍ਰਿਤ ਦੀ ਪੋਸਟ ਹੈ ਇਹ ਰੈਗੂਲਰ ਹੋਊਗੀ। ਤਨਖਾਹ ਭਾਵੇਂ ਦੋ ਹਜ਼ਾਰ ਰੁਪਇਆ ਘੱਟ ਹੈ, ਪਰ ਜਿਹੜੀ ਬੇਸਿਕ ਪੇ ਹੈ ਜਿਹੜੀ ਉਹ ਤੇਤੀ ਹਜ਼ਾਰ ਰੁਪਇਆ ਹੋਊਗੀ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਸਪੈਸ਼ਲ ਐਜੂਕੇਟਰ, ਇਹਦੀ ਵੀ ਇੱਕ ਪੋਸਟ ਹੈ, ਜਿਨ੍ਹਾਂ ਦੀ ਤਨਖਾਹ ਜਿਹੜੀ ਹੈਗੀ ਇਹ ਵੀ ਅਠਾਈ ਹਜ਼ਾਰ ਪੰਜ ਸੌ ਹੋਊਗੀ। ਐਨ ਟੀ ਟੀ ਹੈ ਜੀ, ਨਰਸਰੀ ਟੀਚਰ ਹੋ ਗਏ, ਇਹਨਾਂ ਦੀ ਤਨਖਾਹ ਜਿਹੜੀ ਅਠਾਰਾਂ ਹਜ਼ਾਰ ਪੰਜ ਸੌ ਹੋਊਗੀ। ਲੈਬ ਅਟੈਂਡੈਂਟ ਜੇਕਰ ਗੱਲ ਕਰ ਲਈਏ ਐਸ ਐਲ ਏ, ਠੀਕ ਹੈ ਜੀ, ਉਹਨਾਂ ਦੀ ਤਨਖਾਹ ਜਿਹੜੀ ਚੌਦਾਂ ਹਜ਼ਾਰ ਹੋਊਗੀ। ਅਤੇ ਜਨਰਲ ਇੰਸਟਰਕਸ਼ਨਸ, ਇਹ ਤੁਹਾਨੂੰ ਮਤਲਬ ਤੁਹਾਡੀ ਐਲੀਜੀਬਿਲਟੀ ਕੀ ਹੋਣੀ ਚਾਹੀਦੀ ਹੈ ਨਹੀਂ, ਠੀਕ ਹੈ ਜੀ। ਇੱਕੀ ਤੋਂ ਪੰਜਾਹ ਸਾਲ ਦੇ ਵਿੱਚ ਜਿਹੜੀ ਏਜ ਤੁਹਾਡੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਐਮ ਏ ਦੇ ਵਿੱਚੋਂ ਤੁਹਾਡੇ ਵੀ ਪੰਜਾਹ ਪਰਸੈਂਟ ਹੋਣੇ ਚਾਹੀਦੇ ਅਤੇ ਬੀ ਐਡ ਜਿਹੜੀ ਤੁਹਾਡੀ ਉਹ ਲਾਜ਼ਮੀ ਕੀਤੀ ਹੋਣੀ ਚਾਹੀਦੀ ਹੈ। ਜੇਕਰ ਐਪਲੀਕੇਸ਼ਨ ਦੀ ਗੱਲ ਕਰੀਏ ਤਾਂ ਚਾਰ ਫਰਵਰੀ ਦੋ ਹਜ਼ਾਰ ਪੱਚੀ ਲਾਸਟ ਡੇਟ ਹੈ ਜੀ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਜਿਹੜੇ ਫੋਰਮ ਹੈ ਉਹ ਅਪਲਾਈ ਕਰ ਸਕਦੇ ਹੋ। ਤੇ ਫਾਰਮ ਤੁਸੀਂ ਅਪਲਾਈ ਕਿੱਥੋਂ ਕਰਨਾ ਜੀ? ਐਪਲੀਕੇਸ਼ਨ ਫਾਰਮ ਹੈ ਜਿਹੜਾ ਉਹ ਸਕੂਲ ਦੀ ਵੈਬਸਾਈਟ w.f sorry A F S school three B R D, ਠੀਕ ਹੈ, ਐਜੂਕੇਸ਼ਨ ਡਾਟ ਇਹਦੇ ਉੱਪਰ ਤੁਸੀਂ ਆਪਣੇ ਜਿਹੜੇ ਇਹ ਡਾਕੂਮੈਂਟ ਸੌਰੀ ਆਪਣੇ ਫਾਰਮ ਡਾਊਨਲੋਡ ਕਰ ਲੈਣਾ ਹੈ। The school reserve the rights to cancel any vacancies without prior notice, ਠੀਕ ਹੈ ਜੀ। For syllabus details and eligible criteria, refer to the official website। ਇਸ ਤੋਂ ਬਾਅਦ ਮਤਲਬ ਸਕੂਲ ਦੇ ਕੋਲ ਹੈ, ਕਿਉਂਕਿ ਪ੍ਰਾਈਵੇਟ ਤੌਰ ਤੇ ਜਿਹੜਾ ਹੈ ਤੁਹਾਨੂੰ ਕੰਟਰੈਕਚੁਅਲ ਬੇਸ ਤੇ ਰੱਖਿਆ ਜਾ ਰਿਹਾ। ਪੈਂਤੀ ਹਜ਼ਾਰ ਤੁਹਾਡੀ ਬੇਸਿਕ ਤਨਖਾਹ ਹੋਊਗੀ, ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਪੋਸਟਾਂ ਦਾ ਵਾਧਾ ਘਾਟਾ ਤਾਂ ਉਹ ਆਪਣੇ ਪੱਧਰ ਤੇ ਇਹ ਕਰ ਸਕਦੇ ਆ। ਕਿਰਪਾ ਕਰਕੇ ਉਹਨਾਂ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਦੱਸਿਓ ਜਿਹੜੇ ਟੀਚਿੰਗ ਕਰਾਉਣਾ ਚਾਹੁੰਦੇ ਆ ਤੇ ਚੰਡੀਗੜ੍ਹ ਦੇ ਬਿਲਕੁਲ ਨੇੜੇ ਤੇੜੇ ਨੇ, ਜਿਨ੍ਹਾਂ ਦਾ ਸੁਪਨਾ ਹੈ ਉਹ ਚੰਡੀਗੜ੍ਹ ਦੇ ਵਿੱਚ ਪੜ੍ਹਾਉਣ, ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਨਾਲ। ਸੋ ਮਿਲਦੇ ਆ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।